ਜਠੇਰਿਆਂ ਵਡੇਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਉਹ ਡਾਲਰਾਂ ਦੇ ਨਾਲ ਮਾਣ ਤਾਣ ਕੀਤਾ ਗਿਆ ਹੈ ਸਾਡੇ ਵੀਰ ਜੀ ਹੋਣਾਂ ਵੱਲੋਂ, ਅਮਰੀਕਾ ਵਾਲਿਆਂ ਵੱਲੋਂ। ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਵੇ ਦਾਤਾ ਸਰਕਾਰ। ਬਹੁਤ ਬਹੁਤ ਮਿਹਰਬਾਨੀ।
ਬਾਕੀ ਸਰੋਪੇ ਕਿੱਥੇ ਆ? ਮੈਂ ਲੈ ਕੇ ਆਉਣਾ। ਤੇ ਕੀ ਲਿਆਂਦਾ ਕੱਢ ਕੇ?
ਮੇਰਾ ਸੁਰਿੰਦਰ ਸਿੰਘ ਹੈ ਜੀ।
ਬਾਬੂ ਜੀ, ਇਸ ਜਗ੍ਹਾ ਦਾ ਕੀ ਨਾਮ ਆ ਜਿੱਥੇ ਜਠੇਰਿਆਂ ਦਾ ਮੇਲਾ ਲੱਗ ਰਿਹਾ?
ਇਹ ਸਿੱਧਵਾਂ ਬੇਟ ਪਿੰਡ ਹੈ ਜੀ। ਇਹ ਬਾਬਾ ਹੁਕਮਦਾਸ ਦੀ ਯਾਦ ਵਿੱਚ ਅਸੀਂ ਇਹ ਸਾਡੇ ਬਾਜੀਗਰ ਬਰਾਦਰੀ ਵਰਤੀਆ ਗੋਤ ਦਾ ਮੇਲਾ ਅਸੀਂ ਇਹ ਕਰਾਉਂਦੇ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਲਗਭਗ ਤਕਰੀਬਨ 35 ਸਾਲ ਦਾ ਅਰਸਾ ਹੋ ਗਿਆ ਜੀ।
ਇਹ ਜਿਹੜੀ ਜਗ੍ਹਾ ਵਾ ਜਠੇਰਿਆਂ ਦੀ, ਇਹਦਾ ਕੀ ਇਤਿਹਾਸ ਕੀ ਆ?
ਇਤਿਹਾਸ ਪਿੱਛੋਂ ਸਾਡੇ ਬਾਬਿਆਂ ਦਾਦਿਆਂ ਦੇ ਜੋ ਪਿਛੋਕੜ ਵਾ ਜੀ, ਅਸੀਂ ਉਹਨਾਂ ਦੀ ਯਾਦ ਵਿੱਚ ਆਪਦੇ ਜਠੇਰਿਆਂ ਦੀ ਯਾਦ ਮਨਾਉਂਦੇ ਹਾਂ। ਹਾਂਜੀ।
ਇੱਥੇ ਜਦੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ, ਉਹਨਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਜਿਹੜੀ ਸਾਡੀ ਸੰਗਤ ਆਉਂਦੀ ਆ, ਉਹਨਾਂ ਵਾਸਤੇ ਰੋਟੀ ਪਾਣੀ, ਚਾਹ ਪਾਣੀ, ਲੰਗਰ ਸਭ ਕੁਝ ਬਣਾ ਕੇ ਰੱਖਿਆ ਹੋਇਆ ਜੀ ਹੁਣ ਛਕਣ ਵਾਸਤੇ। ਹਾਂਜੀ।
ਜਿਹੜੀ ਵਾਹਿਗੁਰੂ ਜੀ ਜਠੇਰਿਆਂ ਦੀ ਜਗ੍ਹਾ ਵਾ, ਇਹਦੇ ਵਿੱਚ ਕੀ ਪ੍ਰਸ਼ਾਦ ਚੜ੍ਹਦਾ ਤੇ ਕੀ ਸੰਗਤਾਂ ਬਣੇ?
ਇਹਦੇ ਵਿੱਚ ਪ੍ਰਸ਼ਾਦ ਮਤਲਬ ਜਿਸ ਤਰ੍ਹਾਂ ਵੀ ਕੋਈ ਲੱਡੂ ਪ੍ਰਸ਼ਾਦ ਜੋ ਵੀ ਆ, ਬਰਫੀ ਆ ਜਾਂ ਕਿਸ ਤਰ੍ਹਾਂ ਵੀ ਆ, ਕੋਈ ਮਿੱਠਾ ਕਿਸ ਤਰ੍ਹਾਂ ਦਾ ਵੀ ਆ, ਆਪੋ ਆਪਣੀ ਆਸਥਾ ਦੇ ਨਾਲ ਚੜਾ ਸਕਦੇ।
ਜਿੱਦਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੁਸੀਂ ਉਹਨਾਂ ਨੂੰ ਆਪਣਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਆ ਵੀ ਸਾਡੀ ਬਾਜੀਗਰ ਬਰਾਦਰੀ ਜਿਹੜੀ ਆ ਵਰਤੀਆ ਗੋਤ ਨਾਲ ਸੰਬੰਧਿਤ ਆ, ਉਹ ਇੱਥੇ ਆਇਆ ਕਰਨ। ਸਾਡੇ ਇਹੀ ਜਠੇਰੇ ਨੇ, ਸਭ ਆਉਣ।
ਸਾਰੇ ਆਉਣ।
ਸਾਡਾ ਇਹ ਮੈਸੇਜ ਹੈ ਜੀ। ਬਾਕੀ ਕੋਈ ਇੱਥੇ ਆਪਣੇ ਇਸ ਇਹੋ ਜਿਹਾ ਭੇਦਭਾਵ।
ਕੀ ਨਾਂ ਆਪਣਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹਾਂਜੀ ਭਾਈ, ਅੱਜ ਤੁਹਾਡੇ ਪਿੰਡ ਜਠੇਰਿਆਂ ਦਾ ਮੇਲਾ ਲਗਾਇਆ ਜਗਾ ਰਿਹਾ, ਇਸ ਸੰਬੰਧੀ ਕੀ ਕਹਿਣਾ?
ਇਹ ਜਿਹੜਾ ਮੇਲਾ ਵਾ ਜੀ, ਸਾਡੇ ਬਹੁਤ ਚਿਰ ਤੋਂ ਜਿੱਦਾਂ ਚੱਲਦਾ ਹੁੰਦਾ ਵਾ, ਸਾਡੇ ਜੰਮਣ ਤੋਂ ਪਹਿਲਾਂ ਦਾ ਹੀ ਹੈ ਹਿਸਾਬ ਨਾਲ ਇਹ।
ਇਹ ਕਿਹੜੇ ਬਰਾਦਰੀ ਦੇ ਜਠੇਰੇ ਆ?
ਤੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਕਿਹੜੇ ਬਰਾਦਰੀ ਦੇ ਜਠੇਰੇ ਆ?
ਇਹ ਸਾਡੇ ਬਾਜੀਗਰ ਬਰਾਦਰੀ ਦੇ ਜਠੇਰੇ ਆ ਜੀ, ਬਾਬਾ ਹੁਕਮੀ ਦਾਸ।
ਤੁਹਾਨੂੰ ਭਾਈ ਇਹਨਾਂ ਨਾਲ ਕਿੰਨਾ ਟਾਈਮ ਹੋਇਆ ਇਹਨਾਂ ਨਾਲ ਜੁੜਿਆ ਨੂੰ?
ਮੈਨੂੰ ਇੱਥੇ ਜੁੜੇ ਨੂੰ 30 ਕੁ ਸਾਲ ਹੋ ਗਏ ਆ ਜੀ, ਤੇ ਬਾਬਾ ਜੀ ਦੀ ਇੱਥੇ ਕਿਰਪਾ ਹੋਈ ਆ ਜੀ, ਤੇ ਇੰਨੀ ਕੁ ਰਹਿਮਤ ਹੋਈ ਆ ਵੀ ਹੁਣ ਝੋਲੀ ਛੋਟੀ ਹੋ ਗਈ ਆ ਜੀ। ਬਹੁਤ ਦਿੱਤਾ ਜੀ ਪਰਮਾਤਮਾ ਨੇ।
ਅੱਛਾ ਭਾਈ, ਜਿਹੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ ਸਰ।
ਜਿਹੜੇ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ, ਮੱਥਾ ਟੇਕਣ ਆਉਂਦੀਆਂ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ। ਉਹਨਾਂ ਨੂੰ ਮੈਂ ਕਹੂੰਗਾ ਜੀ, ਜੀ ਆਇਆਂ, ਹਰ ਸਾਲ ਇੱਦਾਂ ਹੀ ਆਓ, ਮੇਲੇ ਦੀ ਰੌਣਕ ਨੂੰ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ। ਸਭ ਕੁਝ ਇੱਥੋਂ ਮਿਲਦਾ ਵਾ। ਆ ਗਰੀਬ ਜਿਹਾ ਬੱਚੇ ਨੂੰ ਬੜਾ ਕੁਝ ਮਿਲਿਆ, ਤੇ ਬੇਨਤੀ ਇਹ ਆ ਵੀ ਸਾਰੇ ਇੱਥੇ ਆਓ। ਇੱਥੋਂ ਖਾਲੀ ਝੋਲੀਆਂ ਭਰ ਕੇ ਜਾਂਦਾ, ਕੋਈ ਖਾਲੀ ਨਹੀਂ ਜਾਂਦਾ ਜੀ। ਨਾ ਦੇਖਿਆ ਹੀ ਆ ਖਾਲੀ ਜਾਂਦਾ।
ਠੀਕ ਹੈ।
ਵਾਹਿਗੁਰੂ।
ਕੀ ਨਾਂ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ, retire sub inspector Punjab police. ਮੈਂ ਵਰਤੀਆ ਪਰਿਵਾਰ ਨਾਲ ਸੰਬੰਧ ਰੱਖਦਾ।
ਹਾਂਜੀ।
ਇਹ ਸਾਡੇ ਬਜ਼ੁਰਗ ਲਗਭਗ 8ਵੀਂ ਪੀੜ੍ਹੀ ਤੋਂ ਪਹਿਲਾਂ ਦੇ ਸਾਡੇ ਬਜ਼ੁਰਗ ਆ ਇਹ, ਤੇ ਇਹਨਾਂ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਬਾਬਾ ਹੁਕਮ ਦਾਸ ਦੇ ਨਾਂ ਦੇ ਪੂਜਿਆ ਜਾਂਦਾ ਤੇ ਬਹੁਤ ਹੀ ਸ਼ਰਧਾ ਨਾਲ ਸਾਰਾ ਪਰਿਵਾਰ ਆਉਂਦਾ, ਬਾਹਰੋਂ ਪਿੰਡਾਂ ਤੋਂ ਵੀ, ਔਰ ਜਿੰਨੇ ਵੀ ਪੰਜਾਬ ਦੇ ਵਿੱਚ ਵਸੇ ਵਰਤੀਆ ਪਰਿਵਾਰ ਸਾਰੇ ਇੱਥੇ ਆਉਂਦੇ ਆ।
ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਹਾਂਜੀ, NRI ਭਰਾ ਬਹੁਤ ਸਹਿਯੋਗ ਕਰ ਰਹੇ ਆ, ਜਿੰਨਾ ਵੀ ਹੋਵੇ ਵੱਧ ਤੋਂ ਵੱਧ ਕਰ ਰਹੇ। ਬਾਕੀ ਜਿਹੜੇ ਇੱਧਰਲੇ ਲੋਕ ਵੀ ਆ, ਬਹੁਤ ਕਰ ਰਹੇ ਆ। ਕੋਈ ਲੰਗਰ ਪਕੌੜਿਆਂ ਦਾ ਲਾਉਂਦਾ, ਕੋਈ ਦੂਜੇ ਲਾਉਂਦਾ, ਕੋਈ ਬਰਫੀ, ਕੋਈ ਬੇਸਣ, ਕੋਈ ਲੱਡੂ, ਹਰ ਇੱਕ ਜਿੰਨੀ ਸ਼ਰਧਾ ਦੇ ਮੁਤਾਬਕ ਆਪਣੇ ਹਰ ਇੱਕ ਬੰਦਾ ਲੈ ਕੇ ਆਉਂਦਾ ਤੇ ਬਹੁਤ ਹੀ ਸ਼ਰਧਾ ਦੇ ਨਾਲ ਹਰ ਸਾਲ ਇੱਥੇ ਆਉਂਦੇ ਆ।
ਇਹ ਜਿਹੜੇ ਜਠੇਰੇ ਆ, ਸਾਲ ਦੇ ਕਿਹੜੇ ਮਹੀਨੇ ਨਿਕਲਦੇ ਆ?
ਇਹ ਸਾਲ ਤੇ ਇੱਥੇ ਮੇਲਾ ਜਿਹੜਾ ਵਾ ਸ਼ਰਾਧਾਂ ਦੇ ਨੌਵੇਂ ਸ਼ਰਾਧ ਤੇ ਰੱਖਿਆ ਜਾ ਮੇਲਾ ਪੱਕਾ ਕੀਤਾ ਹੋਇਆ ਵਾ। ਇਹ ਕਰੀਬ ਇਸ ਨੂੰ ਨੌਵੇਂ ਸ਼ਰਾਧ ਤੇ ਕੀਤੇ ਨੂੰ ਲਗਭਗ 25-26 ਸਾਲ ਹੋ ਗਏ। ਪਹਿਲਾਂ ਵੈਸੇ ਮੇਲਾ 5-6 ਸਾਲ ਪਹਿਲਾਂ ਉੱਦਾਂ ਚੱਲਦਾ ਰਿਹਾ, 25-26 ਸਾਲ ਤੋਂ ਲਗਾਤਾਰ।
ਕੀ ਨਾਂ ਆਪਣਾ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਅੱਜ ਬਾਬਾ ਹੁਕਮੀ ਦਾਸ ਜੀ ਦੇ ਆਏ ਸੀਗੇ, ਸਾਡੇ ਵੱਡ ਵਡੇਰੇ ਆ, ਇਹਨਾਂ ਦਾ ਮੇਲਾ ਸੀਗਾ ਅੱਜ ਤੇ ਬਹੁਤ ਵਧੀਆ ਮੇਲਾ ਕਰਵਾਉਂਦੇ ਆ ਇੱਥੋਂ ਦੀ ਕਮੇਟੀ ਵਾਲੇ ਸਾਰੇ ਤੇ ਆਪਣੇ ਬਾਕੀ ਆ ਬਾਬਾ ਜੀ ਆਪਣੇ ਨਾਲ ਆ, ਬਹੁਤ ਚਿਰ ਤੋਂ ਆਉਂਦੇ। ਅਸੀਂ ਤਾਂ ਹੁਣ ਆਉਣ ਲੱਗੇ, ਬਹੁਤ ਚਿਰ ਤੋਂ 24-25 ਸਾਲ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ ਆ।
ਮੈਂ ਪੂਰਾ 2 ਮਿੰਟ, ਆਪਣਾ ਨਾਮ ਦੱਸੋ। ਦਾਦੀ ਜੀ, ਸਾਕਾ ਤੁਹਾਡਾ?
ਸੁਖਦੇਵ ਸਿੰਘ।
ਪਿੰਡ ਕਿਹੜਾ?
ਸਾਡੇ ਸੁਲਤਾਨਪੁਰ ਲੋਧੀ ਜਿੱਥੇ ਭਾਈ ਅਮਰੀਕ ਸਿੰਘ ਬਾਂਹ ਥੱਕ ਜਾਂਦੀ, ਜਨਮ ਦਿਨ ਦੇ ਪੂਰਾ ਪ੍ਰਭ ਅਰਾਧੀਏ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਏ ਪੂਰੇ ਕੇ ਗੁਣ ਗਾਓ। ਗਿਆਨ ਧਿਆਨ ਕੁਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਾ ਰਾਖੀ ਮੇਰੀ। ਸਾਡੇ ਸੁਖਦੇਵ ਸਿੰਘ ਸੁਲਤਾਨਪੁਰ ਲੋਧੀ ਬਾਬੇ ਨਾਨਕ ਦੇ ਦਰਬਾਰ ਤੇ ਜਿੱਥੇ ਬਾਬੇ।